ਸਾਰੇ ਰੁਪੀਏ ਗਿਨੇ ਹਨ ਉਹ ਜੀ ਅੱਜ ਮਾਰਜੋਗ ਦਾਚ ਫਿਸ਼ ਕਰਕੇ ਆਏ ਹਨ ਔਰ ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ ਕੀ ਗ੍ਰਾਮਾਂ ਸਰ ਇਹ ਨਾ ਬਾਦ ਪੜਤਾਲ ਐਸਪੀ ਡੀ ਸਾਹ ਵੱਲੋਂ ਦਰਖਾਸਤ ਪੰਗਤਮਾ ਦਰਜ ਹੋਇਆ ਜੀ ਇਹ ਚਾਰ ਦੋਸ਼ੀ ਨੇ ਸਾਰੇ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਸਾਰੇ ਟੱਗੀਆਂ ਮਾਰਦੇ ਸੀਗੇ ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫੈਲ ਅਪਲਾਈ ਕਰਦੇ ਸੀ ਤੇ ਦੀਪ ፋინੈਂਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਹੈ ਇਹਦੇ ਚ ਸੀਫੂ ਗੋਇਲ ਹੈ ਇਹ ਕੈਪੀਟਲ ਬੈਂਕ ਵਿੱਚ ਸਿਸਟਰਡ ਬੈਂਕ ਮੈਨੇਜਰ ਲੱਗਾ ਹੋਇਆ ਜੀ ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ਾ ਵਾਸਤੇ ਅਪਲਾਈ ਕੀਤੇ ਹੋਏ ਸੀਗੇ ਉਹਨਾਂ ਦੇ ਇੱਕ ਖਾਤੇ ਖੁਲਾਉਂਦੇ ਸੀ ਜਰ ਕੈਪੀਟਲ ਬੈਂਕ ਵਿੱਚ ਤੇ ਦੀਪ ፋინੈਂਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਪੈਸੇ ਪਾਉਂਦੇ ਸੀ ਸਰ ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਸੀਫੂ ਗੋਇਲ ਦਾ ਲਿੰਕ ਆਪ ਤੇ ਮੋਬਾਈਲ ਤੇ ਕੀਤਾ ਹੁੰਦਾ ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖੇਤ ਖਾਤੇ ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ ਇਹ ਲੋਕਾਂ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਹੈ ਇਹਨਾਂ ਦੇ ਬਾਰ ਕੋਲ ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਕਿੱਦਾਂ ਇਹ ਪੈਸੇ ਪਾਉਦੇ ਸੀ ਖਾਤਿਆਂ ਦੇ ਵਿੱਚ ਪਤਾ ਲੱਗਾ ਕੁਝ ਇਹ ਸਰ ਉਹਨਾਂ ਦਾ ਬੈਂਕ ਖਾਤਾ ਖਲਾ ਕੇ ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਵੀ ਇੱਕ ਨਵਾਂ ਖਾਤਾ ਖਲਾਉਂਦੇ ਸੀ ਉਹਦੇ ਵਿੱਚ ਸਰ ਉਹਨਾਂ ਦੇ ਵਿੱਚ ਹੀ ਪੈਸੇ ਸ਼ੋ ਕਰਾਉਂਦੇ ਸੀ ਸਰ ਪਰ ਜਿੰਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਸੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪੈਸੇ ਸਰ ਉਹ ਇਹਨਾਂ ਸੀਪੂ ਕੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਤੇ ਉਹ ਇਹ ਪੈਸੇ ਖੜਾ ਲੈਂਦੇ ਸੀ ਪਰ ਤਕਰੀਬਨ ਜਿਹਨੇ ਵਿਦੇਸ਼ ਜਾਣਾ ਜਿਹਨੇ ਵੀਜ਼ਾ ਲਵਾਇਆ ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ ਦੇ ਅਕਾਊਂਟ ਅਫੇਰ ਉਸ ਬੰਦੇ ਦਾ ਖਲਾਉਂਦੇ ਸੀ ਕਿ ਨਹੀਂ ਖੁੰਦੇ ਸੀ ਕਿ ਜਿਹੜੇ ਮੈਸੇਜ ਆਉਂਦਾ ਸੀ ਕਿਉਂਕਿ ਪੰਡਾਫੋ ਨੇ ਆਪਣੇ ਅਕਾਊਂਟ ਦੇ ਵਿੱਚ ਇਹ ਸਾਰੇ ਜਿਉ ਚੈੱਕ ਕਰਦੇ ਸੀ ਬੈਲੈਂਸ ਇਹ ਆਪਦੇ ਕੋਲ ਉਹਨਾਂ ਦਾ ਜਾਲੀ ਬਣਾ ਕੇ ਸਾਰ ਨੂੰ ਚੈੱਕ ਕਰਾ ਦਿੰਦੇ ਸੀ ਤੁਹਾਡੇ ਖਾਤੇ 'ਚ ਹੈਗੇ ਸਰ ਯੋ ਬੈਲੈਂਸ ਚੈੱਕ ਵੀ ਕਰਦੇ ਸੀਗੇ ਤੇ ਜਾਰੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ। ਦੱਸੋ ਜੀ ਹੁਣ ਕਿੰਨੇ ਲੋਕਾਂ ਨੂੰ ਤੁਸੀਂ ਅਰੈਸਟ ਕਰ ਲਏ ਹੋ ਜੀ? ਇਹ ਸਰ ਤਿੰਨ ਲੋਕਾਂ ਨੂੰ ਹੀ ਰੈਸਟ ਕੀਤਾ ਤੇ ਇੱਕ ਜੇ ਹੋਰ ਆ ਕੋਈ ਨੀਦੀ ਨਾਂ ਦੀ ਬੈਂਕ 'ਚ ਲੱਗੀ ਉਹ ਅਜੇ ਇਹਦੇ 'ਚ ਨਹੀਂ ਗ੍ਰੈਬਸਰ ਹੋਈ ਸਰ। ਹੁਣ ਕਿਹੜੇ-ਕਿਹੜੇ ਅਗਲੇ ਨੇ ਜੀ ਨਾ ਮੈਂ ਕੀ ਨਾਮ ਅਗਰੇ ਨੇ ਜਿਹੜੇ ਇਹ ਸਰ ਇੱਕ ਸਿਖੂ ਗੋਇਲ ਇੱਕ ਉਸਦੀ ਪਤਨੀ ਹੈ ਰੀਨਾ ਗੋਇਲ ਇੱਕ ਨਾਲ ਮੁੰਡਾ ਇਹਨਾਂ ਦੇ ਹੈਗਾ ਜੀ ਮਾਨਮ ਬਾਂਸਲ ਸਰ ਤਿੰਨ ਆ ਜੀ। ਤੇ ਇਹ ਮੈਨੇਜਰ ਸਾਹਿਬ ਕਿੱਥੋਂ ਦੇ ਰਹੇ ਨੇ ਇਹ ਸਾਰੇ ਇਥੇ ਮੋਗਾ ਦੇ ਹੀ ਐਪੈਕਸ ਕਲੋਨੀ ਦੇ ਸਾਰੇ ਜਿਹੜੇ ਉਥੇ ਫਰੈਂਕਪੁਰ ਦੇ ਰਹੇ ਨੇ ਹਾਂਜੀ ਸਰ ਇਥੇ ਮੋਗਾ ਦੇ ਰਹੇ ਨੇ ਕਿੰਨੇ ਦੋਸ਼ੀ ਮੋਗਾ ਦੇ ਨਾਲ ਹੀ ਕੋਰਟ ਵਿੱਚ ਕਰ ਹਾਂਜੀ ਸਰ ਕੋਰਟ ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆਂ ਜੀ ਗਾਂ ਵੇਖੋ ਜਿਹੜੀ ਹੋ ਗਈ ਉਹ ਤਫਤੀਸ਼ ਹੋਊਗੀ ਅਮਲ ਤੋਂ ਫਿਰ ਕਾਂ ਕੀ ਹੋਊਗੀ ਕੋਈ ਇਹਨਾਂ ਥੱਗੀ ਮਾਰੀ ਆ ਕਿ 420 ਕੀਤੀ ਐ ਬਸ ਇਹ ਸਾਰੇ 420 ਵੀ ਆ ਤੇ ਜਾਲੀ ਕਾਗਜ਼ ਬਣਾ ਕੇ ਜਾਲੀ ਸਟੇਟਮੈਂਟ ਆ ਦੇ ਗਏ ਉਹਨਾਂ ਦੇ ਖਾਤੇ ਚ ਪੈਸੇ ਕਢਾਏ ਸਾਰੇ ਨਾਲੇ ਜੀ ਉਹ ਪੈਸੇ ਕਿੱਥੋਂ ਹੁੰਦੇ ਸੀ ਜਿਹੜੇ ਇਹਨਾਂ ਦੇ ਖਰਚਦੇ ਸੀ ਇਹ ਸਾਰੇ ਦੀਨ ਫਾਈਨੈਂਸ ਵਾਲੇ ਤੋਂ ਉਹਨਾਂ ਜੋ ਸ਼ੋਅ ਕਰਾਉਂਦੇ ਸੀ ਉਹਨਾਂ ਦੇ ਖਾਤੇ 'ਚ ਪਾਉਂਦੇ ਸੀਗੇ ਕਿ ਉਹਨਾਂ ਦੇ ਨਾਮ-ਨਾਮ ਲੈਂਨੇ ਨਹੀਂ ਅੱਗੋਂ ਕਿ ਵਿਦੇਸ਼ ਜਾਣ ਦੇ ਨਾਂ ਤੇ ਉਹਨਾਂ ਦੇ ਖਾਤੇ 'ਚ ਪੈਸੇ ਪਾ ਦਿੰਦੇ ਸੀ ਪਰ ਜਿਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ ਜਾਲੀ ਬਣਾ ਕੇ ਸਾਰਾ ਕੁਝ ਕਾਊਂਟ ਬਣਾ ਕੇ ਜਾਲੀ ਪਣਾਉਂਦੇ ਸਰ